ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਸੁੱਚਾ ਸਿੰਘ, ਬੀਬੀ ਕਰਤਾਰ ਕੌਰ Gurmat Sikhiya Kendar Mithapur Jalandhar ਵਿਖੇ ਜੋ ਕਿ ਗੁਰਮਤਿ ਦੀ ਕਲਾਸ ਚੱਲ ਰਹੀ ਹੈ, ਉਸ ਦੇ ਵਿੱਚ ਆਪਾਂ ਪਿਛਲੇ ਕੁਝ ਦਿਨਾਂ ਦੀ ਜਿਹੜੀ ਕਲਾਸ ਸੀ ਉਹਦੇ ਵਿੱਚ ਖੂਨ ਸ਼ਹੀਦਾਂ ਦਾ ਜੋ ਕਿ ਇਤਿਹਾਸ ਪੜ੍ਹ ਰਹੇ ਸਾਂ ਕਿ ਕਿਸ ਤਰ੍ਹਾਂ ਭਾਈ ਤਾਰੂ ਸਿੰਘ ਜੀ ਨੂੰ ਜ਼ਕਰੀਆ ਖਾਨ ਨੇ ਕਿਸ ਕਾਰਨਾਂ ਕਰਕੇ ਜਿਹੜਾ ਉਹਨਾਂ ਨੂੰ ਗ੍ਰਿਫਤ ਦੇ ਵਿੱਚ ਲਿਆ ਗਿਆ। ਆਪਾਂ ਪਿਛਲੀ ਕਲਾਸ ਦੇ ਵਿੱਚ ਪੜ੍ਹਿਆ ਸੀ ਕਿ ਭਾਈ ਤਾਰੂ ਸਿੰਘ ਜੀ ਵਰਗੇ ਕਈ ਹੋਰ ਵੀ ਨੌਜਵਾਨ ਸਨ ਜਿਹੜੇ ਕਿ ਜ਼ਰੂਰੀ ਨਹੀਂ ਉਹ ਹਕੂਮਤ ਦੇ ਬਾਗੀ ਸੀ, ਉਹ ਆਪਣੇ ਘਰਾਂ ਪਰਿਵਾਰਾਂ ਦੇ ਵਿੱਚ ਰਹਿੰਦੇ ਸੀ, ਆਪਣੇ ਬੱਚਿਆਂ ਨਾਲ ਰਹਿੰਦੇ ਸੀ, ਮਾਤਾ ਪਿਤਾ ਭੈਣ ਭਰਾਵਾਂ ਨਾਲ ਰਹਿੰਦੇ ਸੀ, ਪਰ ਉਹਨਾਂ ਦੇ ਵਿੱਚ ਇੱਕ ਸਿੱਖੀ ਦੀ ਇੰਨੀ ਦ੍ਰਿੜਤਾ ਸੀ, ਇੰਨੀ ਪਰਪੱਕਤਾ ਸੀ ਕਿ ਉਹ ਜਿਹੜੇ ਸਿੱਖ ਬਾਗੀ ਸਨ, ਬਾਗੀ ਤੋਂ ਮਤਲਬ ਹੈ ਕਿ ਜਿਹੜੇ ਹਕੂਮਤ ਦੇ ਸਤਾਏ ਹੋਏ ਲੋਕ ਸੀਗੇ, ਜਿਨ੍ਹਾਂ ਤੇ ਹਕੂਮਤ ਧੱਕਾ ਕਰਦੀ ਸੀ, ਉਹਨਾਂ ਤੇ ਜ਼ੋਰ ਅਜਮਾਇਸ਼ ਕਰਦੀ ਸੀ, ਉਹਨਾਂ ਨੂੰ ਜ਼ਬਰਦਸਤੀ ਧਰਮ ਪਰਿਵਰਤਨ ਕਰਨ ਲਈ ਕਿਹਾ ਜਾਂਦਾ ਸੀ, ਉਹਨਾਂ ਲੋਕਾਂ ਦੀ ਉਹ ਜਿਹੜੀ ਮਦਦ ਕਰਿਆ ਕਰਦੇ ਸਨ। ਉਹਨਾਂ ਦੇ ਵਿੱਚੋਂ ਇੱਕ ਭਾਈ ਤਾਰੂ ਸਿੰਘ ਜੀ ਸਨ। ਆਪਾਂ ਸਾਰਿਆਂ ਨੇ ਇਤਿਹਾਸ ਸਰਵਣ ਕੀਤਾ ਹੈ, ਪੜ੍ਹਿਆ ਹੈ ਪਿਛਲੀ ਕਲਾਸ ਦੇ ਵਿੱਚ ਕਿ ਜਦੋਂ 1745 ਦੇ ਵਿੱਚ ਪੰਜਾਬ ਦਾ ਗਵਰਨਰ ਜ਼ਕਰੀਆ ਖਾਨ ਬਣਦਾ ਹੈ ਤੇ ਉਹਦਾ ਇੱਥੇ ਬੜਾ ਬੋਲਬਾਲਾ, ਉਹਦਾ ਬੜਾ ਜ਼ੋਰ ਸੀਗਾ ਤੇ ਉਹਨੇ ਅਨੇਕਾਂ ਹੀ ਜਿਹੜੇ ਸਿੱਖਾਂ ਨੂੰ ਸ਼ਹੀਦ ਕੀਤਾ, ਜਿਨ੍ਹਾਂ ਦੇ ਵਿੱਚੋਂ ਭਾਈ ਤਾਰੂ ਸਿੰਘ ਜੀ ਇੱਕ ਸਿੱਖੀ ਸਿਦਕ ਦੇ ਵਿੱਚ ਦ੍ਰਿੜਤਾ ਵਾਲੇ ਪਰਪੱਕ ਸਿੱਖ ਸਨ। ਉਹਨਾਂ ਦੇ ਵਿੱਚ ਇੰਨਾ ਕੁ ਉਹਨਾਂ, ਕਿਉਂਕਿ ਬਚਪਨ ਦੇ ਵਿੱਚ ਹੀ ਭਾਈ ਤਾਰੂ ਸਿੰਘ ਜੀ ਦੇ ਪਿਤਾ ਜੀ ਚੜ੍ਹਾਈ ਕਰ ਗਏ ਸਨ, ਆਪਾਂ ਸਾਰਿਆਂ ਨੇ ਇਤਿਹਾਸ ਦੇ ਵਿੱਚ ਪੜ੍ਹਿਆ ਹੈ। ਤੇ ਉਸ ਦੇ ਬਾਅਦ ਉਹਨਾਂ ਦੀ ਮਾਤਾ ਜੀ ਨੇ ਉਹਨਾਂ ਦੀ ਪਰਵਰਿਸ਼ ਕੀਤੀ। ਉਹਨਾਂ ਨੇ ਇੰਨੇ ਕੁ ਸੁਚੱਜੇ ਢੰਗ ਨਾਲ ਉਹਨਾਂ ਦੀ ਪਰਵਰਿਸ਼ ਕੀਤੀ, ਉਹਨਾਂ ਦੇ ਵਿੱਚ ਇੰਨਾ ਕੁ ਸਿੱਖੀ ਨਾਲ ਪ੍ਰੇਮ ਪਿਆਰ ਜਜ਼ਬਾ ਭਰਿਆ ਕਿ ਉਹ ਕਦੇ ਵੀ ਜਿਹੜਾ ਹੈ ਸਿੱਖੀ ਤੋਂ ਡੋਲੇ ਨਹੀਂ। ਤੇ ਅੱਜ ਆਪਾਂ ਵੇਖੀਏ ਕਿ ਆਪਣੇ ਮਾਤਾ ਪਿਤਾ ਆਪਾਂ ਨੂੰ ਸਿੱਖੀ ਨਾਲ ਜੋੜ ਰਹੇ ਹਨ ਕਿ ਸਾਨੂੰ ਤੋੜ ਰਹੇ ਹਨ। ਜੇ ਸਾਨੂੰ ਜੋੜ ਰਹੇ ਹਨ ਤੇ ਫਿਰ ਕੀ ਹੈ, ਉਹਨਾਂ ਤੇ ਗੁਰੂ ਦੀ ਬੜੀ ਬਖਸ਼ਿਸ਼, ਬੜੀ ਕਿਰਪਾ ਹੈ। ਤੇ ਜੇ ਸਾਨੂੰ ਉਸ ਦੇ ਬਾਬਤ ਆਪਣੇ ਮਾਤਾ ਪਿਤਾ ਨੂੰ ਕੋਈ ਦੱਸਣਾ ਪੈਂਦਾ ਹੈ ਤੇ ਸਾਨੂੰ ਉਸ ਤੋਂ ਵੀ ਝਿਜਕਣਾ ਨਹੀਂ ਚਾਹੀਦਾ, ਕਿਉਂਕਿ ਕਈ ਵਾਰ ਹੋ ਸਕਦਾ ਇਤਿਹਾਸ ਸਾਡੇ ਮਾਤਾ ਪਿਤਾ ਨੂੰ ਨਾ ਪਤਾ ਹੋਵੇ। ਇਸ ਕਰਕੇ ਆਪ ਜੀ ਨੇ ਦੱਸਣਾ ਹੈ ਘਰ ਜਾ ਕੇ ਕਿ ਕੇਸਾਂ ਦੀ ਮਹਾਨਤਾ ਕੀ ਹੈ, ਕਿਉਂਕਿ ਆਪਾਂ ਭਾਈ ਤਾਰੂ ਸਿੰਘ ਜੀ ਦੇ ਇਤਿਹਾਸ ਦੇ ਵਿੱਚ ਪੜ੍ਹਿਆ ਹੈ ਕਿ ਕਿਵੇਂ ਉਹਨਾਂ ਨੇ ਹੱਕ ਸੱਚ ਦੀ ਕਮਾਈ ਕੀਤੀ ਹੈ, ਕਿਵੇਂ ਉਹਨਾਂ ਨੇ ਜਿਹੜੇ ਲੋੜਵੰਦ ਲੋਕ ਸਨ ਉਹਨਾਂ ਦੀ ਮਦਦ ਕੀਤੀ ਹੈ, ਕਿਵੇਂ ਜਿਹੜੇ ਹਕੂਮਤ ਦੇ ਸਤਾਏ ਹੋਏ ਲੋਕ ਜੰਗਲਾਂ ਬੇਲਿਆਂ ਵਿੱਚ ਸਿੱਖ ਭਰਾ ਚਲੇ ਗਏ ਸਨ, ਉਹਨਾਂ ਦੀ ਲੀੜੇ ਕੱਪੜੇ ਨਾਲ, ਪੱਠੇ ਆਦਿਕਾਂ ਨਾਲ ਜਾਂ ਉਹਨਾਂ ਨੂੰ ਜਿਹੜੀਆਂ ਲੋੜੀਂਦੀਆਂ ਵਸਤਾਂ ਸੀ ਉਹ ਉਪਲਬਧ ਕਰਾ ਕੇ ਉਹਨਾਂ ਦੀ ਮਦਦ ਕੀਤੀ ਹੈ। ਅੱਗੇ ਆਪਾਂ ਇਤਿਹਾਸ ਸਰਵਣ ਕਰਨਾ ਹੈ ਕਿ ਜਦੋਂ ਭਾਈ ਤਾਰੂ ਸਿੰਘ ਜੀ ਨੂੰ ਜ਼ਕਰੀਆ ਖਾਨ ਦੁਆਰਾ ਲਾਹੌਰ ਦੇ ਵਿੱਚੋਂ ਜਿਹੜੇ ਕੁਝ ਕੁ ਸ਼ਾਸਕ ਭੇਜ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਜ਼ਕਰੀਆ ਖਾਨ ਦੇ ਅੱਗੇ ਪੇਸ਼ ਕੀਤਾ ਜਾਂਦਾ ਹੈ ਤੇ ਜ਼ਕਰੀਆ ਖਾਨ ਭਾਈ ਤਾਰੂ ਸਿੰਘ ਜੀ ਨਾਲ ਵਾਰਤਾਲਾਪ ਕਰਦੇ ਹਨ। ਭਾਈ ਤਾਰੂ ਸਿੰਘ ਜੀ ਉਹਨਾਂ ਨੂੰ ਸਵਾਲ ਕਰਦੇ ਕਿ ਭਾਈ, ਮੈਂ ਤੁਹਾਡਾ ਕੀ ਵਿਗਾੜਿਆ ਹੈ? ਮੈਂ ਗੁਨਾਹ ਕੀ ਕੀਤਾ ਹੈ? ਤੁਸੀਂ ਮੈਨੂੰ ਗ੍ਰਿਫਤਾਰ ਕਰ ਲਿਆਂਦਾ ਹੈ। ਮੈਂ ਆਪਣੇ ਪਰਿਵਾਰ ਦੇ ਵਿੱਚ ਰਹਿ ਰਿਹਾ ਸਾਂ, ਹੱਕ ਸੱਚ ਦੀ ਕਿਰਤ ਕਰ ਰਿਹਾ ਸਾਂ। ਇੱਥੋਂ ਤੱਕ ਕਿ ਤੁਸੀਂ ਮੇਰੇ ਪਿੰਡ ਵਾਲਿਆਂ ਨੂੰ ਪੁੱਛ ਲਓ ਜਾ ਕੇ, ਮੈਂ ਕੋਈ ਮਾੜਾ ਕੰਮ ਨਹੀਂ ਕਰਦਾ ਸੀ। ਜ਼ਕਰੀਆ ਖਾਨ ਨੂੰ ਪਤਾ ਸੀ ਕਿ ਮੈਂ ਝੂਠਾ ਹਾਂ, ਕਿਉਂਕਿ ਉਹ ਇੱਕ ਆਪਾਂ ਪੜ੍ਹਿਆ ਹੈ ਨਿਰੰਜਨੀਏ ਦਾ ਭੜਕਿਆ ਭੜਕਾਇਆ ਹੋਇਆ ਸੀ ਤੇ ਉਹਨੂੰ ਪਤਾ ਸੀ ਕਿ ਮੈਂ ਝੂਠਾ ਹਾਂ। ਉਹਦੇ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ ਤੇ ਉਹਨੇ ਇੱਕ ਹੀ ਸਿਰਫ ਜਵਾਬ ਦਿੱਤਾ। ਉਹ ਭਾਈ ਤਾਰੂ ਸਿੰਘ ਜੀ ਨੂੰ ਜ਼ਕਰੀਆ ਖਾਨ ਕਹਿਣ ਲੱਗਾ ਕਿ ਤੁਸੀਂ ਸਿੱਖੀ ਨੂੰ ਛੱਡ ਦਿਓ, ਤੁਸੀਂ ਸਿੱਖੀ ਨੂੰ ਛੱਡ ਕੇ ਸਾਡੇ ਧਰਮ ਦੇ ਵਿੱਚ ਆ ਜਾਓ, ਕਹਿਣ ਤੋਂ ਭਾਵ ਕਿ ਤੁਸੀਂ ਮੁਸਲਮਾਨ ਬਣ ਜਾਓ। ਤੇ ਭਾਈ ਤਾਰੂ ਸਿੰਘ ਜੀ ਨੇ ਜਵਾਬ ਦਿੱਤਾ, ਕਹਿੰਦੇ ਜੇ ਮੈਂ ਮੁਸਲਮਾਨ ਬਣ ਜਾਨਾ ਹਾਂ, ਜੇਕਰ ਮੈਂ ਮੁਸਲਿਮ ਬਣ ਜਾਨਾ ਹਾਂ, ਸਿੱਖੀ ਨੂੰ ਛੱਡ ਦਿੰਨਾ ਹਾਂ, ਕੀ ਮੈਨੂੰ ਮੌਤ ਨਹੀਂ ਆਵੇਗੀ? ਕੀ ਮੈਂ ਮਰਾਂਗਾ ਨਹੀਂ? ਤੇ ਇਹ ਗੱਲ ਸੁਣ ਕੇ ਫਿਰ ਜ਼ਕਰੀਆ ਖਾਨ ਚੁੱਪ ਕਰ ਗਿਆ, ਕਿਉਂਕਿ ਉਹਦੇ ਕੋਲ ਇਹਦਾ ਕੋਈ ਜਵਾਬ ਨਹੀਂ ਸੀ। ਫਿਰ ਭਾਈ ਤਾਰੂ ਸਿੰਘ ਜੀ ਕਹਿਣ ਲੱਗੇ ਕਿ ਜੇਕਰ ਮੈਂ ਮੁਸਲਮਾਨ ਬਣ ਕੇ ਵੀ ਮਰਨਾ ਹੈ ਤੇ ਮੈਂ ਆਪਣੇ ਗੁਰੂ ਤੋਂ ਬੇਮੁਖ ਕਿਉਂ ਹੋਵਾਂ? ਮੈਂ ਆਪਣੇ ਗੁਰੂ ਪਾਸੋਂ ਕਿਉਂ ਮੁਖ ਫੇਰਾਂ? ਫਿਰ ਅੱਗੇ ਇਤਿਹਾਸ ਦੇ ਵਿੱਚ ਆਉਂਦਾ ਹੈ, ਕਹਿੰਦੇ ਕਿ ਜਦੋਂ ਜ਼ਕਰੀਆ ਖਾਨ ਨੂੰ ਇਹ ਗੱਲ ਉਹਨਾਂ ਨੂੰ, ਜ਼ਕਰੀਆ ਖਾਨ ਕਿਉਂਕਿ ਸ਼ਾਸਕ ਹੈ, ਹਕੂਮਤ ਉਹਦੇ ਅਧੀਨ ਹੈ, ਤੇ ਉਹਨੂੰ ਬੜਾ ਗੁੱਸਾ, ਬੜਾ ਕ੍ਰੋਧਿਤ ਹੋਇਆ। ਉਹਨੇ ਇੱਕ ਜਿਹੜਾ ਹੁਕਮ ਜਾਰੀ ਕਰ ਦਿੱਤਾ, ਉਹ ਇਹ ਸੀਗਾ ਕਿ ਭਾਈ ਤਾਰੂ ਸਿੰਘ ਜੀ ਦੇ ਜਿਹੜੇ ਕੇਸ ਹਨ ਉਹ ਕਤਲ ਕਰ ਦਿੱਤੇ ਜਾਣ। ਪਰ ਭਾਈ ਤਾਰੂ ਸਿੰਘ ਜੀ ਸਿੱਖੀ ਦੇ ਵਿੱਚ ਪਰਪੱਕ ਹਨ। ਮਾਤਾ ਦੀ ਸਿੱਖਿਆ ਇਹੋ ਜਿਹੀ ਦਿੱਤੀ ਹੈ, ਮਾਂ ਨੇ ਸਿੱਖਿਆ ਇਹੋ ਜਿਹੀ ਦਿੱਤੀ ਹੈ ਕਿ ਵੇਖੋ, ਜਿਵੇਂ ਆਪਾਂ ਇਤਿਹਾਸ ਪੜ੍ਹਦੇ ਹਾਂ ਫਤਿਹਗੜ੍ਹ ਸਰਹੰਦ ਦਾ, ਕਿਵੇਂ ਛੋਟੇ ਛੋਟੇ ਜਿਹੜੇ ਸਾਹਿਬਜ਼ਾਦਿਆਂ ਨੇ ਸਿੱਖੀ ਸਿਦਕ ਨਹੀਂ ਡੋਲੇ ਹਨ, ਉਵੇਂ ਹੀ ਮਾਂ ਨੇ ਸਿੱਖਿਆ ਦਿੱਤੀ ਹੈ, ਉਹਨਾਂ ਦੀ ਪ੍ਰੇਰਣਾ ਦਿੱਤੀ ਹੈ, ਸਾਹਿਬਜ਼ਾਦਿਆਂ ਦੀ ਸਿੱਖੀ ਸਿਦਕ ਪਰਪੱਕ ਕੀਤਾ ਹੈ। ਭਾਈ ਤਾਰੂ ਸਿੰਘ ਜੀ ਨੇ ਕਿਹਾ ਕਿ ਮੈਂ ਕੇਸ ਨਹੀਂ ਕਤਲ ਕਰਵਾਉਣੇ, ਹਾਂ ਤੁਸੀਂ ਇੰਨਾ ਕਰ ਦਿਓ ਕਿ ਮੇਰੀ ਖੋਪੜ ਜਿਹੜਾ ਹੈ ਉਹ ਕੇਸਾਂ ਦੇ ਨਾਲ ਉਤਾਰ ਦਿਓ। ਜਿਵੇਂ ਆਪਾਂ ਅਰਦਾਸ ਦੇ ਵਿੱਚ ਪੜ੍ਹਦੇ ਨਾ, ਜਦੋਂ ਅਰਦਾਸ ਕਰਦੇ ਹਾਂ ਕਿ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ, ਕਿ ਸਵਾਸ ਵੀ ਮੇਰੇ ਨਾਲ ਹੀ ਜਾਣਗੇ ਜੇ ਮੇਰੀ ਸਿੱਖੀ ਜਾਊਗੀ। ਇਹ ਨਹੀਂ ਕਿ ਤੁਸੀਂ ਮੇਰੇ ਕੇਸ ਮੇਰੇ ਤੋਂ ਜੁਦਾ ਕਰ ਦੋਗੇ। ਜੇ ਮੇਰੇ ਕੇਸ ਉਤਾਰਨੇ ਹਨ, ਮੈਨੂੰ ਖੋਪੜ ਉਤਰਵਾਉਣਾ ਮਨਜ਼ੂਰ ਹੈ। ਖੋਪੜ ਤੋਂ ਮਤਲਬ ਕਿ ਸਿਰ ਦਾ ਮੇਰਾ ਆਹ ਹਿੱਸਾ ਪੂਰਾ ਤੁਸੀਂ ਉਤਾਰ ਦਿਓ, ਪਰ ਮੈਂ ਸਿੱਖੀ ਨਹੀਂ ਛੱਡ ਸਕਦਾ। ਇਹ ਭਾਈ ਤਾਰੂ ਸਿੰਘ ਜੀ ਨੇ ਜਦੋਂ ਉਹਨੂੰ ਬਚਨ ਕਹੇ, ਇਹ ਬੋਲ ਭਾਈ ਤਾਰੂ ਸਿੰਘ ਜੀ ਨੇ ਜ਼ਕਰੀਆ ਖਾਨ ਨੂੰ ਕਹੇ, ਤੇ ਅੱਗੇ ਇਤਿਹਾਸਕਾਰ ਜਿਹੜਾ ਕਿਤਾਬ ਦੇ ਵਿੱਚ ਲਿਖਦੇ ਹਨ, ਕਹਿੰਦੇ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਉਹਨੇ ਇਹ ਕਿਹਾ ਕਿ ਜ਼ਕਰੀਆ ਖਾਨ ਨੇ ਭਾਈ ਤਾਰੂ ਸਿੰਘ ਜੀ ਨੂੰ ਕਿਹਾ ਕਿ ਚਲੋ ਠੀਕ ਹੈ, ਅਸੀਂ ਮੋਚੀ ਨੂੰ ਬੁਲਵਾਉਂਦੇ ਹਾਂ। ਮੋਚੀ ਉਹ ਹੁੰਦਾ ਹੈ ਜੋ ਜੁੱਤੀਆਂ ਗੰਢਦੇ ਹਨ। ਉਹ ਸਾਡੇ ਕਿੰਨੇ ਵੀਰ ਭੈਣ ਭਰਾ ਜਿਹੜੇ ਸਾਡੇ ਸਮਾਜ ਦੇ ਵਿੱਚ ਕੰਮ ਕਰਦੇ ਹਨ। ਕਹਿੰਦੇ ਇੱਕ ਮੋਚੀ ਨੂੰ ਬੁਲਵਾਇਆ ਗਿਆ ਜਿਹਦੇ ਨਾਲ ਉਹ ਚਮੜਾ ਪੁੱਟਦੇ ਹਨ। ਕਹਿੰਦੇ ਉਹ ਰੰਬੀ ਵੀ ਨਾਲ ਮੰਗਵਾਈ ਗਈ ਤੇ ਭਾਈ ਤਾਰੂ ਸਿੰਘ ਜੀ ਨੇ ਕਹਿੰਦੇ ਉਹਦਾ ਜ਼ਕਰੀਆ ਖਾਨ ਦਾ ਹੁਕਮ ਜਿਹੜਾ ਹੈ ਖਿੜੇ ਮੱਥੇ ਪ੍ਰਵਾਨ ਕੀਤਾ। ਖਿੜੇ ਮੱਥੇ ਮਤਲਬ ਕਿ ਉਹਨੇ ਖੁਸ਼ੀ-ਖੁਸ਼ੀ ਭਾਈ ਤਾਰੂ ਸਿੰਘ ਜੀ ਨੇ ਇਹ ਹੁਕਮ ਪ੍ਰਵਾਨ ਕੀਤਾ ਕਿ ਮੇਰੀ ਅੱਜ ਜਿਹੜਾ ਜੀਵਨ ਹੈ ਉਹ ਸਫਲ ਹੋ ਜਾਣਾ ਹੈ। ਕਿਉਂ? ਕਿਉਂਕਿ ਮੈਂ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਲੈਣੀ ਹੈ, ਮੈਂ ਆਪਣੇ ਗੁਰੂ ਤੋਂ ਬੇਮੁਖ ਨਹੀਂ ਹੋਣਾ। ਇਤਿਹਾਸਕਾਰ ਲਿਖਦੇ, ਕਹਿੰਦੇ ਭਾਈ ਤਾਰੂ ਸਿੰਘ ਨੇ ਇਸ ਹੁਕਮ ਨੂੰ ਖਿੜੇ ਮੱਥੇ ਪ੍ਰਵਾਨ ਕਰ ਲਿਆ ਤੇ ਹਜ਼ਾਰਾਂ ਲੋਕਾਂ ਦੇ ਵੇਖਦਿਆਂ ਵੇਖਦਿਆਂ ਮੋਚੀ ਨੇ ਤੇਜ਼ ਰੰਬੀ ਨਾਲ ਭਾਈ ਤਾਰੂ ਸਿੰਘ ਦੀ ਖੋਪੜੀ ਕੇਸਾਂ ਸਣੇ ਲਾਹ ਦਿੱਤੀ ਤੇ ਭਾਈ ਲਾਹ ਕੇ ਭਾਈ ਜੀ ਦੀ ਜਿਹੜੇ ਸਾਹਮਣੇ ਉਹਨਾਂ ਦੀ ਖੋਪੜੀ ਲਾਹ ਕੇ ਭਾਈ ਤਾਰੂ ਸਿੰਘ ਜੀ ਦੀ ਜ਼ਕਰੀਆ ਖਾਨ ਦੇ ਅੱਗੇ ਉਹਨੇ ਰੱਖ ਦਿੱਤੀ। ਤੇ ਵੇਖੋ ਇੰਨਾ ਤਸੀਹਾ, ਇੰਨਾ ਕਸ਼ਟ ਸਹਾਰਿਆ ਤੇ ਭਾਈ ਤਾਰੂ ਸਿੰਘ ਜੀ ਡੋਲੇ ਨਹੀਂ, ਫਿਰ ਵੀ ਉਹਨਾਂ ਨੇ ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕੀਤਾ, ਧੰਨਵਾਦ ਕੀਤਾ ਕਿ ਗੁਰੂ ਸਾਹਿਬ ਜੀ ਸ਼ੁਕਰਾਨਾ ਹੈ, ਤੁਸੀਂ ਕਿਰਪਾ ਕੀਤੀ ਹੈ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭੀ ਹੈ। ਤੇ ਕਹਿੰਦੇ ਇਤਨਾ ਕਸ਼ਟ ਸਹਾਰ ਕੇ ਵੀ ਭਾਈ ਸਾਹਿਬ ਜੀ ਨੇ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਹੈ। ਇੱਧਰ ਭਾਈ ਜੀ ਨੇ ਸਿਰ ਚੋਂ ਖੂਨ ਸਿੰਮਦਾ ਰਿਹਾ। ਦੇਖੋ ਜਦੋਂ ਖੋਪੜ ਲਹਿ ਗਿਆ ਹੈ ਤੇ ਸਿਰ ਦੇ ਵਿੱਚੋਂ ਖੂਨ ਵਗਣਾ ਹੈ, ਸਿੰਮਣ ਤੋਂ ਮਤਲਬ ਹੈ ਖੂਨ ਵਗਦਾ ਰਿਹਾ। ਕਹਿੰਦੇ ਇੱਧਰ ਭਾਈ ਜੀ ਦੇ ਸਿਰ ਚੋਂ ਖੂਨ ਸਿੰਮਦਾ ਰਿਹਾ ਤੇ ਉਧਰ ਜ਼ਕਰੀਆ ਖਾਨ ਦਾ ਜਿਹੜਾ ਪਿਸ਼ਾਬ ਹੈ ਉਹ ਬੰਦ ਹੋ ਗਿਆ। ਦੇਖੋ ਆਪਾਂ ਜਦੋਂ ਕਿਸੇ ਤੇ ਨਜਾਇਜ਼ ਧੱਕਾ ਕਰਾਂਗੇ, ਕਿਸੇ ਨਾਲ, ਕਿਸੇ ਤੇ ਜ਼ੁਲਮ ਕਰਾਂਗੇ, ਕਿਸੇ ਸੱਚੇ ਸੁੱਚੇ ਇਨਸਾਨ ਦਾ ਆਪਾਂ ਦਿਲ ਦੁਖਾਵਾਂਗੇ ਤੇ ਉਹ ਕੀ ਹੈ, ਪਰਮਾਤਮਾ ਵੇਖਦਾ ਹੈ, ਉਹ ਵਾਹਿਗੁਰੂ ਆਪ ਵੇਖਦਾ ਹੈ। ਤੇ ਉਹ ਪਰਮਾਤਮਾ ਵੇਖ ਰਿਹਾ ਸੀ ਕਿ ਕਿਵੇਂ ਜਿਹੜਾ ਜ਼ਕਰੀਆ ਖਾਨ ਨੇ ਜ਼ੁਲਮ ਕੀਤਾ ਹੈ ਤੇ ਉਹਦੇ ਜ਼ੁਲਮ ਦੀ ਬੇਸ਼ੱਕ ਭਾਈ ਤਾਰੂ ਸਿੰਘ ਜੀ ਨੇ ਉਹਨੂੰ ਕੁਝ ਨਹੀਂ ਕਿਹਾ, ਭਾਈ ਤਾਰੂ ਸਿੰਘ ਜੀ ਨੇ ਉਹਨਾਂ ਨੂੰ ਮਾੜੇ ਬੋਲ ਨਹੀਂ ਬੋਲੇ, ਭਾਈ ਤਾਰੂ ਸਿੰਘ ਜੀ ਨੇ ਕੋਈ ਉਹਨਾਂ ਦਾ ਮਾੜਾ ਨਹੀਂ ਕੀਤਾ, ਪਰ ਰੱਬ ਨੇ ਉਹਨੂੰ ਕੀਤੇ ਹੋਏ ਉਹਦੀ ਗੁਨਾਹ ਦੀ ਸਜ਼ਾ ਦੇ ਦਿੱਤੀ। ਇੱਧਰ ਆਪਾਂ ਅੱਗੇ ਇਤਿਹਾਸ ਦੇ ਵਿੱਚ ਪੜ੍ਹਦੇ ਹਾਂ, ਕਹਿੰਦੇ ਇੱਧਰ ਭਾਈ ਜੀ ਦੇ ਸਿਰ ਦੇ ਵਿੱਚੋਂ ਖੂਨ ਸਿੰਮਦਾ ਰਿਹਾ ਤੇ ਉਧਰ ਜ਼ਕਰੀਆ ਖਾਨ ਦਾ ਜਿਹੜਾ ਪਿਸ਼ਾਬ ਬੰਦ ਹੋ ਗਿਆ, ਉਹਨੂੰ ਜਿਹੜਾ ਬੰਨ ਪੈ ਗਿਆ। ਹਕੀਮਾਂ ਵੈਦਾਂ ਦੇ ਸਾਰੇ ਯਤਨ ਵਿਅਰਥ ਹੋ ਗਏ। ਵਿਅਰਥ ਤੋਂ ਮਤਲਬ ਕਿ ਉਹ ਕੋਈ ਉਹ ਦਵਾਈ ਉਹਦੇ ਤੇ ਕੰਮ ਹੀ ਨਾ ਕਰੇ। ਕਹਿੰਦੇ ਜ਼ਕਰੀਆ ਖਾਨ ਨੇ ਭਾਈ ਸੁਬੇਗ ਸਿੰਘ ਰਾਹੀਂ ਖਾਲਸਾ ਪੰਥ ਤੋਂ ਮਾਫੀ ਭੇਜੀ। ਕਹਿੰਦੇ ਕਿ ਉਹਨੇ ਮਾਫੀ ਮੰਗੀ ਖਾਲਸਾ ਪੰਥ ਤੋਂ ਕਿ ਇਹ ਮੇਰੇ ਤੋਂ ਗੁਨਾਹ ਹੋ ਗਿਆ ਹੈ, ਇਹ ਮੈਨੂੰ ਮਾਫ ਕਰ ਦਿਓ, ਇਹ ਮੇਰੇ ਤੋਂ ਵਾਕਈ ਹੀ ਕੋਈ ਭੁੱਲ ਹੋ ਗਈ ਹੈ। ਤੇ ਕਹਿੰਦੇ ਜਦੋਂ ਇਹ ਗੱਲ ਪੂਰੇ ਖਾਲਸਾ ਪੰਥ ਨੂੰ ਪਤਾ ਲੱਗੀ, ਸਿੰਘਾਂ ਨੂੰ ਪਤਾ ਲੱਗੀ, ਤੇ ਉਹਨਾਂ ਨੇ ਇੱਕ ਭਾਈ ਸੁਬੇਗ ਸਿੰਘ ਜੀ ਨੂੰ ਇਹ ਕਹਿ ਕੇ ਭੇਜਿਆ ਕਿ ਜ਼ਕਰੀਆ ਖਾਨ ਨੂੰ ਕਹਿ ਕਿ ਤੇਰੇ ਸਿਰ ਦੇ ਵਿੱਚ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਵੱਜੇਗੀ ਤਾਂ ਤੇਰਾ ਜਿਹੜਾ ਪਿਸ਼ਾਬ ਦਾ ਬੰਨ ਹੈ ਉਹ ਖੁੱਲੇਗਾ। ਕਹਿੰਦੇ ਅੱਗੋਂ ਸਿੰਘਾਂ ਨੇ ਭਾਈ ਤਾਰੂ ਸਿੰਘ ਦੀ ਜੁੱਤੀ ਜ਼ਕਰੀਆ ਖਾਨ ਦੇ ਸਿਰ ਉੱਪਰ ਮਾਰਨਾ ਉਹਦੀ ਬਿਮਾਰੀ ਦਾ ਇਲਾਜ ਦੱਸਿਆ ਕਿ ਇਸ ਤਰ੍ਹਾਂ ਤੇਰੀ ਜਿਹੜੀ ਬਿਮਾਰੀ ਹੈ ਉਹ ਠੀਕ ਹੋ ਸਕਦੀ ਹੈ। ਕਹਿੰਦੇ ਹੁਣ ਉਹਦੇ ਕੋਲ ਕੋਈ ਹੋਰ ਆਪਸ਼ਨ ਹੀ ਨਹੀਂ ਸੀ, ਉਹਦੇ ਕੋਲ ਕੋਈ ਹੋਰ ਹੱਲ ਹੀ ਨਹੀਂ ਸੀ, ਰਾਹ ਹੀ ਨਹੀਂ ਸੀ। ਤੇ ਜ਼ਕਰੀਆ ਖਾਨ ਨੇ ਇਹ ਕਹਿ ਦਿੱਤਾ ਕਿ ਮੇਰੇ ਸਿਰ ਦੇ ਵਿੱਚ ਭਾਈ ਤਾਰੂ ਸਿੰਘ ਜੀ ਦੀ ਜਿਹੜੀ ਜੁੱਤੀ ਹੈ ਉਹ ਮਾਰੀ ਜਾਵੇ। ਕਹਿੰਦੇ ਭਾਈ ਜੀ ਦੀ ਜੁੱਤੀ ਖਾਨ ਬਹਾਦਰ ਜ਼ਕਰੀਆ ਖਾਨ ਨੂੰ ਆਪਣੇ ਸਿਰ ਮਰਵਾਉਣੀ ਪਈ ਤੇ ਉਹਦਾ ਦੁੱਖ ਦੂਰ ਹੋਇਆ। ਕਹਿੰਦੇ ਨਾਲ ਦੀ ਨਾਲ ਜਦੋਂ ਉਹਦੇ ਸਿਰ ਦੇ ਵਿੱਚ ਜੁੱਤੀਆਂ ਪਈਆਂ ਤੇ ਉਹਦੇ ਪਿਸ਼ਾਬ ਦਾ ਜਿਹੜਾ ਬੰਨ ਪਿਆ ਸੀ ਉਹ ਖੁੱਲ ਗਿਆ। ਥੋੜੇ ਸਮੇਂ ਮਗਰੋਂ ਹੀ ਉਹ ਇਸ ਸੰਸਾਰ ਨੂੰ ਛੱਡ ਕੇ ਮੌਤ ਦੇ ਮੂੰਹ ਜਾ ਪਿਆ। ਥੋੜੇ ਸਮੇਂ ਦੇ ਵਿੱਚ ਹੀ ਕਹਿੰਦੇ ਜ਼ਕਰੀਆ ਖਾਨ ਦੀ ਜਿਹੜੀ ਹੈ ਮੌਤ ਹੋ ਗਈ ਹੈ। ਇਧਰੋਂ ਨਵਾਬ ਦੀ ਮੌਤ ਦੀ ਖਬਰ ਭਾਈ ਜੀ ਨੂੰ ਮਿਲੀ ਤੇ ਉਧਰ ਭਾਈ ਜੀ ਵੀ ਸਿੱਖੀ ਤੇ ਪਹਿਰਾ ਦਿੰਦੇ ਹੋਏ ਅਕਾਲ ਪੁਰਖ ਜੀ ਦੇ ਚਰਨਾਂ ਵਿੱਚ ਜਾ ਬਿਰਾਜੇ। ਕਹਿਣ ਤੋਂ ਭਾਵ ਕਿ ਭਾਈ ਤਾਰੂ ਸਿੰਘ ਜੀ ਨੇ ਵੀ ਆਪਣੇ ਜਿਹੜੇ ਸਵਾਸ ਇਧਰੋਂ ਦੇ ਦਿੱਤੇ ਹਨ। ਤੇ ਅੱਗੇ ਆਪਾਂ ਪੜ੍ਹਦੇ ਹਾਂ, ਕਹਿੰਦੇ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਸਿੱਖਾਂ ਲਈ ਇੱਕ ਚਾਨਣ ਮੁਨਾਰਾ ਹੈ। ਚਾਨਣ ਮੁਨਾਰੇ ਤੋਂ ਮਤਲਬ ਕਿ ਸਾਡੇ ਲਈ ਇੱਕ ਪ੍ਰੇਰਨਾਦਾਇਕ ਹੈ। ਕੇਵਲ ਉਹ ਸਿੱਖ ਭਾਈ ਜੀ ਦੀ ਸ਼ਹਾਦਤ ਤੇ ਮਾਣ ਕਰ ਸਕਦਾ ਹੈ ਜਿਹੜਾ ਆਪਣੇ ਗੁਰੂ ਸਾਹਿਬ ਦੀ ਮੋਹਰ ਰੂਪੀ ਦਾੜ੍ਹੀ, ਕੇਸ ਭਾਵ ਰੋਮਾਂ ਦੀ ਬੇਅਦਬੀ ਨਹੀਂ ਕਰਦਾ ਹੈ। ਬੇਅਦਬੀ ਤੋਂ ਮਤਲਬ ਹੈ ਕਿ ਕੱਟਦਾ ਨਹੀਂ ਹੈ ਉਹਨਾਂ ਨੂੰ, ਕੇਸਾਂ ਨੂੰ ਜੋ ਪ੍ਰਮਾਤਮਾ ਨੇ ਜਿਵੇਂ ਦਿੱਤੇ ਹਨ ਉਵੇਂ ਸਾਬਤ ਸੂਰਤ ਰੱਖਦਾ ਹੈ। ਕੇਸ ਸਿੱਖ ਸਮਾਜ ਅਰਥਾਤ ਸਿੱਖ ਪੰਥ ਦੀ ਏਕਤਾ ਦੇ ਪਹਿਰੇਦਾਰ ਹਨ। ਇਹ ਸਿੱਖਾਂ ਵਿੱਚ ਸਾਂਝੀਵਾਲਤਾ ਦੇ ਚਿੰਨ੍ਹ ਹਨ। ਹੁਣ ਵੇਖੋ, ਕੇਸ ਸਾਰਿਆਂ ਦੇ ਇੱਕੋ ਵਰਗੇ ਹਨ। ਸਾਡੇ ਵਿੱਚ ਆਪਾਂ ਹੋ ਸਕਦਾ ਹੈ ਕਿਸੇ ਦਾ ਕੱਦ ਲੰਬਾ ਹੋਵੇ, ਮਧਰਾ ਹੋਵੇ, ਕਿਸੇ ਦਾ ਰੰਗ ਗੋਰਾ ਹੋਵੇ, ਕਾਲਾ ਹੋਵੇ। ਆਪਾਂ ਹੁਣ ਵੇਖਦੇ ਨਾ ਕਿ ਕਈ ਵਾਰ ਸ਼ਕਲਾਂ ਵੀ ਮਿਲਦੀਆਂ ਹੁੰਦੀਆਂ, ਪਰ ਜਿਹੜੇ ਆਪਣੇ ਆਧਾਰ ਕਾਰਡ, ਫਿੰਗਰਪ੍ਰਿੰਟ ਹਨ, ਉਹ ਪਰ ਵੱਖ-ਵੱਖ ਹਨ, ਪਰ ਕੇਸ ਜਿਹੜੇ ਹਨ ਉਹ ਸਭੇ ਸਾਂਝੀਵਾਲ ਸਦਾਇਨ ਦਾ ਪ੍ਰਤੀਕ ਹਨ।
ਕਹਿੰਦੇ ਇਹ ਸਾਂਝੀਵਾਲਤਾ ਦੇ ਚਿੰਨ੍ਹ ਹਨ ਕਿ ਸਿੱਖ ਦੀ ਸਿੱਖੀ ਪ੍ਰਤੀ ਦ੍ਰਿੜਤਾ ਦਾ ਮਾਪਦੰਡ ਹਨ। ਇੱਥੋਂ ਪਤਾ ਲੱਗਦਾ ਹੈ ਕਿ ਸਿੱਖ ਨੂੰ ਸਿੱਖੀ ਨਾਲ ਪ੍ਰੇਮ ਕਿੰਨਾ ਹੈ, ਕਿੰਨਾ ਪਿਆਰ ਹੈ। ਕਿ ਸਿੱਖ ਨੂੰ ਨੀਚ ਕੰਮ ਕਰਨ ਤੋਂ ਰੋਕਦੇ ਹਨ। ਹੁਣ ਸਿਰ ਤੇ ਦਸਤਾਰ ਹੋਵੇ, ਕੇਸ ਸਾਂਭੇ ਹੋਣ, ਸਾਬਤ ਸੂਰਤ ਹੋਵੇ ਤੇ ਉਹ ਕਦੇ ਮਾੜਾ ਕੰਮ ਨਹੀਂ ਕਰਦਾ ਹੈ। ਜੇ ਕਰਨ ਲੱਗਦਾ ਹੈ ਤੇ ਉਹਨੂੰ ਉਦੋਂ ਹੀ ਸੰਕੋਚ ਆ ਜਾਂਦਾ ਹੈ ਕਿ ਭਾਈ ਮੈਂ ਗੁਰੂ ਦੇ ਬਾਣੇ ਵਿੱਚ ਹਾਂ, ਮੈਂ ਗੁਰੂ ਦੇ ਕੇਸ ਦਾੜ੍ਹੀ ਰੱਖੇ ਹਨ, ਲੋਕ ਵੇਖਣਗੇ ਤੇ ਕੀ ਕਹਿਣਗੇ। ਇਸ ਕਰਕੇ ਉਹ ਮਾੜੇ ਕੰਮਾਂ ਤੋਂ ਗੁਰੇਜ਼ ਕਰਦਾ ਹੈ। ਕਹਿੰਦੇ ਇਸ ਆਸੇ ਕੇਸ ਸਿੱਖ ਨੂੰ ਨੀਚ ਕੰਮ ਕਰਨ ਤੋਂ ਰੋਕਦੇ ਹਨ ਤੇ ਉਹ ਗੁਰੂ ਦੇ ਆਸ਼ੇ ਅਨੁਸਾਰ, ਆਸ਼ੇ ਤੋਂ ਮਤਲਬ ਕਿ ਗੁਰੂ ਦੇ ਦੱਸੇ ਅਨੁਸਾਰ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ। ਕਿ ਇੱਕ ਜਿਹੜਾ ਸਿੱਖ ਹੈ ਆਪਣੇ ਗੁਰੂ ਦੇ ਦੱਸੇ ਹੁਕਮ ਅਨੁਸਾਰ ਆਪਣੀ ਜ਼ਿੰਦਗੀ ਨੂੰ ਬਤੀਤ ਕਰਦਾ ਹੈ। ਇਹ ਹੈ ਭਾਈ ਤਾਰੂ ਸਿੰਘ ਜੀ ਦਾ ਇਤਿਹਾਸ। ਆਪਾਂ ਵੇਖੀਏ ਕਿ ਕਿਵੇਂ ਭਾਈ ਤਾਰੂ ਸਿੰਘ ਜੀ ਨੇ ਆਪਣੀ ਜਿਹੜੀ ਪ੍ਰੀਤ ਹੈ, ਉਹਨਾਂ ਦਾ ਜਿਹੜਾ ਪਿਆਰ ਹੈ, ਕਿਵੇਂ ਗੁਰੂ ਨਾਲ ਸਾਨੂੰ ਦੱਸਿਆ ਹੈ ਕਿ ਭਾਈ ਮੈਂ ਗੁਰੂ ਨਾਲ ਇੰਨਾ ਪ੍ਰੇਮ, ਇੰਨਾ ਪਿਆਰ ਕਰਦਾ ਹਾਂ। ਅੱਗੇ ਦਸ਼ਮੇਸ਼ ਪਿਤਾ ਜੀ ਦਾ ਹੁਕਮ ਹੈ, ਕਹਿੰਦੇ ਬਿਨ ਤੇਗ ਕੇਸੰਗ ਨਾ ਦੇਵੋ ਦੀਦਾਰੇ। ਕਹਿੰਦੇ ਜਿਹਦੇ ਕੇਸ ਨਹੀਂ ਹਨ ਨਾ, ਮੈਂ ਉਹਨੂੰ ਦੀਦਾਰ ਨਹੀਂ ਦੇਣੇ। ਦਸਮ ਪਿਤਾ ਜੀ ਦੇ ਬਚਨ ਹਨ। ਅੱਗੇ ਕਿਰਪਾ ਕਰਦੇ, ਕਹਿੰਦੇ ਬਿਨ ਸ਼ਸਤਰ ਕੇਸੰਗ, ਕਹਿੰਦੇ ਸ਼ਸਤਰਾਂ ਤੋਂ ਬਿਨਾਂ, ਜਿਹੜੇ ਸਾਨੂੰ ਸ਼ਸਤਰ ਦਿੱਤੇ ਹਨ ਗੁਰੂ ਨੇ, ਕੇਸੰਗ ਤੇ ਕੇਸਾਂ ਤੋਂ ਬਿਨਾਂ ਕਹਿੰਦੇ ਨਰ ਭੇਡੰਗ ਜਾਣੋ। ਕਹਿੰਦੇ ਇਉਂ ਸਮਝੋ ਕਿ ਮਨੁੱਖ ਜਿਹੜਾ ਹੈ ਉਹ ਭੇਡਾਂ ਦੇ ਸਮਾਨ ਹੈ। ਕਿਉਂ? ਕਿਉਂਕਿ ਉਹ ਆਪਣਾ ਸੈਲਫ ਡਿਫੈਂਸ ਨਹੀਂ ਕਰ ਸਕਦਾ ਹੈ, ਉਹਨੂੰ ਆਪਣਾ ਹੱਕ ਨਹੀਂ ਲੈਣਾ ਆਉਂਦਾ ਹੈ ਕਿ ਨਾ ਉਹਦੇ ਕੋਲ ਗੁਰੂ ਦੀ ਮੋਹਰ ਹੈ, ਕੇਸ ਨਹੀਂ ਹਨ, ਨਾ ਹੀ ਗੁਰੂ ਦੇ ਦਿੱਤੇ ਹੋਏ ਸ਼ਸਤਰ ਹਨ। ਕਹਿੰਦੇ ਕੇਸ ਸਿੰਘ ਦੇ ਸ਼ੇਰ ਤੇ ਸੂਰਬੀਰ ਹੋਣ ਦਾ ਰਾਜ਼ ਹਨ। ਕੇਸ ਸਾਡੀ ਬੜੀ ਮਹਾਨ ਕਿਰਪਾ ਹੈ ਗੁਰੂ ਦੀ, ਜੇ ਸਾਡੇ ਕੋਲ ਸਾਬਤ ਸੂਰਤ ਕੇਸ ਹਨ। ਅੱਜ ਆਪਾਂ ਕਿੰਨੀ ਵਾਰ ਪੜ੍ਹ ਚੁੱਕੇ ਹਾਂ, ਆਪ ਜੀ ਸਕੂਲਾਂ ਦੇ ਵਿੱਚ ਪੜ੍ਹਦੇ ਹੋ, ਕਿੰਨੀ ਵਾਰ ਆਪ ਜੀ ਨੂੰ ਸਕੂਲ ਦੇ ਵਿੱਚ ਪੜ੍ਹਾਇਆ ਗਿਆ ਹੋਣਾ ਕਿ ਭਾਈ ਜਿਹੜੇ ਕੇਸ ਹਨ, ਸਾਇੰਟਿਸਟ ਵੀ ਇਹ ਗੱਲ ਮੰਨਦੇ ਹਨ ਕਿ ਜਿਹੜਾ ਸਾਬਤ ਸੂਰਤ ਹੈ ਉਹਨੂੰ ਬਿਮਾਰੀਆਂ ਲੱਗਣ ਦੇ ਚਾਂਸ ਜਿਹੜੇ ਹਨ ਬਹੁਤ ਘੱਟ ਹਨ। ਕਿਉਂ? ਕਿਉਂਕਿ ਉਹਦੇ ਵਿੱਚ ਪ੍ਰਮਾਤਮਾ ਨੇ ਇੱਕ ਇਹੋ ਜਿਹੀ ਐਨਰਜੀ ਪਾਈ ਹੈ। ਸਾਡੇ ਲਈ ਕੇਸ ਬਹੁਤ ਜ਼ਰੂਰੀ ਹਨ। ਤੇ ਜਿਹੜੇ ਸਾਡੇ ਵੀਰ ਭੈਣ ਕੋਈ ਕੇਸਾਂ ਦੀ ਬੇਅਦਬੀ ਕਰਦੇ ਹਨ, ਆਓ ਉਹਨਾਂ ਨੂੰ ਭਾਈ ਤਾਰੂ ਸਿੰਘ ਜੀ ਦੇ ਇਤਿਹਾਸ ਬਾਰੇ ਜ਼ਰੂਰ ਦੱਸੀਏ ਕਿ ਕਿਵੇਂ ਭਾਈ ਤਾਰੂ ਸਿੰਘ ਜੀ ਨੇ ਜਿਹੜਾ ਸਿੱਖੀ ਨਾਲ ਪ੍ਰੀਤ ਪ੍ਰੇਮ ਨਿਭਾਈ ਹੈ, ਕਿਵੇਂ ਕੇਸਾਂ ਸਵਾਸਾਂ ਨਾਲ ਆਪਣੇ ਜੀਵਨ ਨੂੰ ਪੂਰਿਆਂ ਕੀਤਾ ਹੈ ਤੇ ਕਿਵੇਂ ਜਿਹਨੇ ਕਿਸੇ ਨੇ ਕਿਸੇ ਤੇ ਮਜਲੂਮ ਤੇ ਆਪਣਾ ਜ਼ੋਰ ਅਜਮਾਇਸ਼ ਕੀਤੀ ਹੈ ਜ਼ਕਰੀਆ ਖਾਨ ਵਰਗਿਆਂ ਨੇ, ਤੇ ਰੱਬ ਨੇ ਉਹਨੂੰ ਬਿਨਾਂ ਕਹੇ ਉਹਦੇ ਸਜ਼ਾ ਦੇ ਦਿੱਤੀ ਹੈ। ਸੋ ਇਹ ਅੱਜ ਦਾ ਇਤਿਹਾਸ ਹੈ। ਸਾਨੂੰ ਸਾਰਿਆਂ ਨੂੰ ਭਾਈ ਤਾਰੂ ਸਿੰਘ ਜੀ ਦੇ ਜੀਵਨ ਤੋਂ ਇਹ ਪ੍ਰੇਰਣਾ ਲੈਣੀ ਪੈਣੀ ਹੈ। ਸਾਨੂੰ ਸਿੱਖਣਾ ਚਾਹੀਦਾ ਹੈ ਕਿ ਕਿਵੇਂ ਅਸੀਂ ਭਾਈ ਤਾਰੂ ਸਿੰਘ ਜੀ ਦੇ ਜੀਵਨ ਨੂੰ ਆਪਣੇ ਜੀਵਨ ਦੇ ਵਿੱਚ ਢਾਲ ਕੇ ਉਹਨਾਂ ਦੇ ਮੁਤਾਬਕ ਆਪਣਾ ਜੀਵਨ ਕਰਕੇ ਆਪਣੇ ਘਰ ਦੇ ਵਿੱਚ ਗੁਰੂ ਦੀਆਂ ਖੁਸ਼ੀਆਂ ਲਿਆ ਸਕਦੇ ਹਾਂ। ਸੋ ਇਹ ਅੱਜ ਦੀ ਆਪ ਜੀ ਦੀ ਕਲਾਸ ਸੀ। ਸੋ ਜਿਨ੍ਹਾਂ ਜਿਨ੍ਹਾਂ ਬੱਚਿਆਂ ਨੂੰ ਇਸ ਇਤਿਹਾਸ ਦੇ ਵਿੱਚੋਂ ਜੋ ਜੋ ਸਮਝ ਲੱਗੀ ਹੈ, ਉਹ ਆਪ ਜੀ ਆ ਕੇ ਆਪਣੇ ਜ਼ਰੂਰ ਵਿਚਾਰ ਦੱਸੋ ਕਿ ਕੀ ਕੀ ਬੱਚੇ ਨੂੰ ਕਿਹਨੂੰ ਕਿਹੜੀ ਸਮਝ ਲੱਗੀ ਹੈ, ਉਹ ਆਪ ਜੀ ਇੱਥੇ ਆ ਕੇ ਦੱਸਣਾ ਹੈ।
ਸਾਨੂੰ ਇਸ ਇਤਿਹਾਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕੇਸ ਗੁਰੂ ਕੀ ਮੋਹਰ ਹੁੰਦੇ ਹਨ, ਇਸ ਲਈ ਸਾਨੂੰ ਉਹਨਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ, ਭਾਵ ਕੱਟਣਾ ਨਹੀਂ ਚਾਹੀਦਾ।
Very good.
ਜਿਵੇਂ ਕਿ ਆਪਾਂ ਪਿਛਲੀ ਕਲਾਸ 'ਚ ਪੜ੍ਹਿਆ ਸੀ ਕਿ ਭਾਈ ਤਾਰੂ ਸਿੰਘ ਨੂੰ ਸਿਪਾਹੀ ਫੜ ਕੇ ਲੈ ਕੇ ਜਾ ਰਿਹਾ ਸੀ ਤੇ ਲੋਕਾਂ ਨੇ ਉਹਨਾਂ ਨੂੰ ਛੁਡਾਉਣ ਦੀ ਬਹੁਤ ਕੋਸ਼ਿਸ਼ ਕੀਤੀ। ਜੇ ਆਪਾਂ ਵੀ ਚੰਗੇ ਕੰਮ ਕਰਾਂਗੇ ਤੇ ਆਪਾਂ ਨੂੰ ਵੀ ਦੁਨੀਆ ਆਪਾਂ ਨੂੰ ਚੰਗਾ ਕਹੇਗੀ। ਤੇ ਜਿਵੇਂ ਭਾਈ ਤਾਰੂ ਸਿੰਘ ਜੀ ਚੰਗੇ ਕੰਮ ਕਰਦੇ ਸਨ ਤੇ ਲੋਕਾਂ ਨੇ ਉਹਨਾਂ ਨੂੰ ਬਹੁਤ ਛੁਡਾਉਣ ਦੀ ਕੋਸ਼ਿਸ਼ ਕੀਤੀ ਸੀ।
ਸ਼ਾਬਾਸ਼।
ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਵੇਂ ਭਾਈ ਤਾਰੂ ਸਿੰਘ ਜੀ ਨੇ ਉਹਨਾਂ ਨੂੰ ਕਿਹਾ ਸੀਗਾ ਕਿ ਮੇਰੀ ਖੋਪੜੀ ਵੀ ਕੇਸਾਂ ਦੇ ਨਾਲ ਹੀ ਉਤਾਰ ਦਿਓ, ਤੇ ਜਿਵੇਂ ਉਹਨਾਂ ਨੇ ਉਤਾਰੀ ਸੀ। ਤੇ ਆਪਾਂ ਨੂੰ ਕਦੇ ਇਹ ਨਹੀਂ ਕਰਨਾ ਚਾਹੀਦਾ ਕਿ ਜਿਵੇਂ ਆਪਾਂ ਸਮਝੀਏ ਕਿ ਅੱਜ ਕੱਲ੍ਹ ਫੈਸ਼ਨ ਹੋ ਗਿਆ ਕਿ ਸਾਰੇ ਵਾਲ ਕਟਵਾ ਰਹੇ ਆ, ਤੇ ਆਪਾਂ ਨੂੰ ਕਿਸੇ ਦੇ ਪਿੱਛੇ ਲੱਗ ਕੇ ਨਹੀਂ ਆਪਣੇ ਵਾਲ ਕਟਵਾਉਣੇ ਚਾਹੀਦੇ, ਤੇ ਆਪਾਂ ਨੂੰ ਇਹ ਗੁਰੂ ਦੀ ਦਿੱਤੀ ਹੋਈ ਮੋਹਰ ਹੈਗੀ ਆ ਇੱਕ।
ਵੈਰੀ ਗੁੱਡ, ਬਹੁਤ ਸੋਹਣਾ।
ਸਾਨੂੰ ਅੱਜ ਦੀ ਕਲਾਸ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਆਪਣੇ ਕੇਸ ਕਟਾ ਕੇ ਉਸਦੀ ਬੇਅਦਬੀ ਨਹੀਂ ਕਰਨੀ ਚਾਹੀਦੀ, ਕਿਉਂਕਿ ਕੇਸਾਂ ਨਾਲ ਇੱਕ ਸਿੱਖ ਦੀ ਪਹਿਚਾਣ ਹੁੰਦੀ ਹੈ।
ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਅੱਜ ਸਿੱਖਿਆ ਮਿਲਦੀ ਹੈ ਕਿ ਜਿੱਦਾਂ ਗੁਰੂ ਜੀ ਨੇ ਆਪਣੇ ਕੇਸ ਕਤਲ ਨਾ ਹੋਣ ਦਿੱਤੇ, ਖੋਪੜੀ ਲਹਾ ਦਿੱਤੀ, ਸਾਨੂੰ ਵੀ ਉੱਦਾਂ ਹੀ ਕਰਨਾ ਚਾਹੀਦਾ ਹੈ। ਕੇਸ ਕਤਲ ਨਹੀਂ ਕਰਾਉਣੇ ਚਾਹੀਦੇ, ਭਾਵੇਂ ਖੋਪੜੀ ਲੱਥ ਜਾਵੇ।
ਸ਼ਾਬਾਸ਼।
ਤੇ ਜਿੱਦਾਂ ਕੋਈ ਸਾਨੂੰ ਮਾੜਾ ਕਰਦਾ ਹੈ, ਉਹ ਰੱਬ ਦੇਖਦਾ ਹੈ। ਅਸੀਂ ਨਾ ਕਰੀਏ ਪਰ ਰੱਬ ਸਾਡੇ ਉਹਦੇ ਤੇ ਕਰਦਾ ਹੀ।
ਬਹੁਤ ਸੋਹਣੇ ਜੀ।
ਭਾਈ ਤਾਰੂ ਸਿੰਘ।
ਜੇ ਅਸੀਂ ਕਿਸੇ ਦਾ ਬੁਰਾ ਕਰਦੇ ਹਾਂ ਤਾਂ ਸਾਡਾ ਵੀ ਬੁਰਾ ਹੀ ਹੁੰਦਾ ਹੈ।
ਠੀਕ।
Very good.
ਅੱਜ ਦੀ ਕਲਾਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿੱਦਾਂ ਸਿਪਾਹੀ ਨੂੰ ਫੜ ਕੇ ਲੈ ਜਾਂਦੇ ਪਏ ਸੀਗੇ ਤੇ ਉੱਥੇ ਲੋਕ ਉਹਨਾਂ ਨੂੰ, ਮਤਲਬ ਜਦੋਂ ਉਹ ਦੂਜੇ ਸ਼ਹਿਰ ਪਹੁੰਚੇ ਸੀਗੇ ਤਾਂ ਲੋਕਾਂ ਨੇ ਉਹਨਾਂ ਨੂੰ ਦੇਖਿਆ ਸੀਗਾ, ਤਾਂ ਉਹਨਾਂ ਨੇ ਕਿਹਾ ਸੀਗਾ, ਇਹ ਤਾਂ ਬਹੁਤ ਚੰਗੇ ਕੰਮ ਕਰਦੇ ਆ, ਤੁਸੀਂ ਇਹਨੂੰ ਫੜ ਕੇ ਨਾ ਲੈ ਜਾਓ। ਤਾਂ ਉਹਨਾਂ ਨੇ ਕਿਹਾ ਕਿ ਇਹ ਮਤਲਬ ਹੁਕਮ ਹੈ ਗੁਰੂ ਦਾ, ਤਾਂ ਇਸ ਕਰਕੇ ਅਸੀਂ ਲੈ ਕੇ ਜਾਂਦੇ ਪਏ ਹਾਂ। ਤਾਂ ਉਹਨਾਂ ਨੇ ਕਿਹਾ ਕਿ ਇਹ ਤਾਂ ਕੁਛ ਕਰਦਾ ਨਹੀਂ, ਇਹ ਆਪਣੇ ਹੱਕ ਦੀ ਕਮਾਈ ਕਰਦਾ ਹੈ ਤੇ ਆਪਣੇ ਬਾਰੇ, ਮਤਲਬ ਆਪਣਾ ਕੰਮ ਲੈਂਦਾ ਹੈ।
ਸ਼ਾਬਾਸ਼, ਬਹੁਤ ਸੋਹਣੇ। ਬਹਿ ਜਾਓ, ਬੈਠ ਜਾਓ। ਇਹਨੂੰ ਪੁੱਛ ਲਓ, ਆਜੋ।
ਸਾਨੂੰ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ।
Very
case Guru ji ਆਪਣੀ ਮੋਹਰ ਹੈ, ਆਪਣੇ ਜਿਹਦਾ ਕੋਈ ਆਪਾਂ ਕੇਸਾਂ ਦੇ ਬਿਨਾਂ ਜਿਹੜੇ ਆਪਾਂ ਆਪਣੀ ਸ਼ਾਨ ਨਹੀਂ ਹੈਗੀ ਕੋਈ ਕਿ ਸਿੱਖ ਕੇਸਾਂ ਦੇ ਬਿਨਾਂ ਕੋਈ ਸਿੱਖ ਨਹੀਂ ਕਹਾਉਂਦਾ ਹੈਗਾ।
ਸ਼ਾਬਾਸ਼, ਬਹੁਤ ਸੋਹਣੇ, ਬਹਿ ਜਾਓ। ਸੋ ਇਹ ਸੀ ਅੱਜ ਦੀ ਕਲਾਸ ਜੋ ਗੁਰਮਤਿ ਇਤਿਹਾਸ ਦੀ, ਜਿਸ ਦੇ ਵਿੱਚ ਅਸੀਂ ਭਾਈ ਤਾਰੂ ਸਿੰਘ ਜੀ ਦਾ ਜੀਵਨ ਪੜ੍ਹਿਆ ਹੈ, ਸੁਣਿਆ ਹੈ। ਸੋ ਸਾਰੇ ਬੱਚਿਆਂ ਨੇ ਇਸ ਸਾਖੀ ਤੇ ਜ਼ਰੂਰ ਅਮਲ ਕਰਨਾ ਹੈ ਤੇ ਆਪਣੇ ਮਾਤਾ ਪਿਤਾ, ਆਪਣੇ ਘਰ ਪਰਿਵਾਰ ਦੇ ਵਿੱਚ ਜਾ ਕੇ ਆਪਣੇ ਜਿਹੜੇ ਤੁਹਾਡੀ ਕਲਾਸ ਦੇ ਵਿੱਚ ਤੁਹਾਡੇ ਵਿਦਿਆਰਥੀ ਸਾਥੀ ਹਨ, ਉਹਨਾਂ ਨੂੰ ਜ਼ਰੂਰ ਇਸ ਸਾਖੀ ਬਾਰੇ ਦੱਸਣਾ ਹੈ ਕਿ ਭਾਈ ਆਪਾਂ ਕੇਸਾਂ ਦੀ ਬੇਅਦਬੀ, ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਸਗੋਂ ਦੀ ਅਸੀਂ ਗੁਰੂ ਵਾਲੇ ਹੋ ਕੇ ਜੀਵਨ ਬਤੀਤ ਕਰਨਾ ਹੈ, ਕਿਉਂਕਿ ਕੇਸ ਗੁਰੂ ਦੀ ਮੋਹਰ ਹੈ। ਇੱਥੇ ਹੀ ਅੱਜ ਦੀ ਕਲਾਸ ਦੀ ਸਮਾਪਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।